ਹੁਣ ਸ਼ਰਧਾ ਵਾਲਿਆਂ ਦਾ ਹਾਲ ਵੀ ਇਹੀ ਆ ਵੀ ਉਹ ਜੋ ਦਿਮਾਗ 'ਚ ਗੱਲ ਬੈਠ ਗਈ ਵੀ ਉਹ ਮੰਨਣੀ ਆ ਨਾ, ਤੇ ਹੁੰਦੀ ਅੰਨਾ। ਜਿਹੜੀ ਸ਼ਰਧਾ ਹੁੰਦੀ ਉਹ ਅੰਨ੍ਹੀ ਹੁੰਦੀ ਆ। ਤੇ ਤਰਕ ਜਿਹੜਾ ਹੁੰਦਾ, ਤਰਕ ਹੰਕਾਰੀ ਹੁੰਦਾ, ਉਹ 'ਚ ਹੰਕਾਰ ਪੈਦਾ ਹੁੰਦਾ। ਇੱਕ ਕਹਾਣੀ ਮੈਂ ਸੁਣੀ ਸੀ, ਬੜੀ ਪਿਆਰੀ ਆ, ਬੜੀ ਢੁਕਦੀ ਆ ਇੱਥੇ ਨਾ। ਇੱਕ ਪਿੰਡ ਦੇ ਵਿੱਚ, ਸ਼ਹਿਰ 'ਚ ਬੰਦਾ ਤੁਰਿਆ ਜਾਂਦਾ ਤੇ ਠੇਡਾ ਖਾ ਕੇ ਡਿੱਗ ਜਾਂਦਾ। ਉਹ ਡਿੱਗ ਪੈਂਦਾ ਤੇ ਜਿਹੜਾ ਥੱਲੇ ਬੈਠਾ ਹੋਇਆ ਸੀ ਇੱਕ ਬੰਦਾ, ਉਹਦੇ ਵਿੱਚ ਠੇਡਾ ਖਾਂਦਾ। ਜਿਹਦੇ 'ਚ ਬੈਠਾ ਬੈਠੇ ਵਾਲਾ ਕਹਿੰਦਾ ਵੀ ਤੂੰ ਅੰਨ੍ਹਾ ਵਿੱਚ, ਤੈਨੂੰ ਦਿਖਦਾ ਨਹੀਂ ਵੀ ਮੇਰੇ ਵਿੱਚ ਡਿੱਗੀ ਫਿਰ ਜਾਂਦਾ। ਉਹ ਜਿਹੜਾ ਡਿੱਗਾ ਬੰਦਾ ਕਹਿੰਦਾ ਹਾਂ ਅੰਨ੍ਹਾ ਹੀ ਆ ਤਾਂ ਹੀ ਇਸੇ ਕਰਕੇ ਡਿੱਗਾ ਭਰਾਵਾ, ਮੈਨੂੰ ਨਹੀਂ ਪਤਾ ਸੀ। ਉਹ ਵਾਕਈ ਅੰਨ੍ਹਾ ਸੀਗਾ। ਚਲੋ ਫਿਰ ਉਹ ਥੋੜ੍ਹਾ ਜਿਹਾ ਨਰਮ ਪੈ ਗਿਆ ਵੀ ਮੈਂ ਇਹਨੂੰ ਐਵੇਂ ਔਖਾ ਬੋਲ ਪਿਆ ਤੇ ਵਿਚਾਰਾ ਅੰਨ੍ਹਾ। ਗੱਲਬਾਤ ਸ਼ੁਰੂ ਹੋ ਗਈ, ਕਿੱਥੇ ਜਾਣਾ ਕਿਵੇਂ। ਅੰਨ੍ਹਾ ਕਹਿੰਦਾ ਵੀ ਮੈਂ ਇੱਥੇ ਜਾਣਾ ਗੁਰਦੁਆਰਾ ਸਾਹਿਬ ਤੇ ਮੈਨੂੰ ਲੱਭਦਾ ਨਹੀਂ ਪਿਆ, ਮੈਂ ਬੜੇ ਲੋਕਾਂ ਨੂੰ ਪੁੱਛਦਾ ਵਾਂ, ਉਹ ਗਲੀਆਂ ਬੜੀਆਂ ਆ ਨਾ ਪਿੰਡ 'ਚ, ਕਸਬੇ 'ਚ, ਤੇ ਉਹ ਮੈਨੂੰ ਦੱਸ ਦਿੰਦੇ ਖੱਬੇ ਸੱਜੇ ਇੱਦਾਂ ਇੱਦਾਂ ਕਰਕੇ, ਤੇ ਮੈਂ ਧੱਕੇ ਧੁੱਕੇ ਖਾਈ ਜਾਂਦਾ ਤੇ ਇੱਥੇ ਆ ਕੇ ਫਿਰ ਉੱਥੇ ਹਾਰ ਜਾਂਦਾ ਹੈ ਨਾ, ਕਦੀ ਕਿਤੇ ਵੱਜ ਜਾਂ ਕਦੀ ਕਿਤੇ, ਪਹੁੰਚਦਾ ਨਹੀਂ ਸਿਰੇ 'ਤੇ। ਤੇ ਲੰਗੜਾ ਕਹਿੰਦਾ ਵੀ ਜਾਣਾ ਤਾਂ ਮੈਂ ਵੀ ਉੱਥੇ ਹੀ ਆ ਤੇ ਮੈਨੂੰ ਨਿਸ਼ਾਨ ਸਾਹਿਬ ਸਾਹਮਣੇ ਦਿਖੀ ਜਾਂਦਾ, ਪਰ ਮੇਰਾ ਰੌਲਾ ਇਹ ਆ ਵੀ ਮੈਂ ਤੁਰ ਨਹੀਂ ਸਕਦਾ। ਹੁਣ ਮਸਲਾ ਦੋਵਾਂ ਦੀ ਰਜ਼ਾਮੰਦੀ ਨਾਲ ਹੱਲ ਹੋ ਰਿਹਾ ਹੈ ਨਾ। ਉਹ ਕਹਿੰਦਾ ਵੀ ਲੰਗੜਾ ਕਹਿੰਦਾ ਮੈਨੂੰ ਦਿਖਦਾ ਜਾਣਾ ਕਿਤੇ ਆ ਤਾਂ ਮੈਂ ਜਾ ਨਹੀਂ ਸਕਦਾ ਵੀ ਮੇਰੇ ਕੋਲ ਤੁਰਿਆ ਨਹੀਂ ਜਾਂਦਾ। ਤੇ ਇਹ ਹੁਣ ਆਪਣੇ ਜਿਹੜੇ ਗਿਆਨ ਥੋੜ੍ਹਾ ਜਿਹਾ ਜਦੋਂ ਆਪਾਂ ਘੋਟਦੇ ਹਾਂ ਤੇ ਉਹ ਉਹਨਾਂ ਦਾ ਹਾਲ ਇਹ ਆ ਵੀ ਹੰਕਾਰ ਇੰਨਾ ਵੱਧ ਜਾਂਦਾ ਵੀ ਉਹ ਤੁਰਦੇ ਨਹੀਂ ਗੇ, ਸ਼ਰਧਾ ਹੈ ਨਹੀਂ, ਸ਼ਰ ਤੁਰਿਆ ਸ਼ਰਧਾ ਨਾਲ ਜਾਂਦਾ, ਪਰ ਪਹਿਲਾਂ ਪਤਾ ਹੋਵੇ ਜਾਣਾ ਕਿੱਥੇ ਆ। ਤੇ ਜਿਹੜੇ ਇਕੱਲੀ ਸ਼ਰਧਾ ਚੱਕੀ ਫਿਰਦੇ ਆ, ਉਹ ਸ਼ਰਧਾ ਦੇ ਹੈਗੇ ਤੁਰੇ ਤੇ ਫਿਰਦੇ ਆ, ਪਰ ਇਹ ਨਹੀਂ ਪਤਾ ਪਹੁੰਚਣਾ ਕਿੱਥੇ ਆ, ਹੈ ਨਾ। ਕਦੀ ਕਿਤੇ ਕਦੀ ਕਿਤੇ ਕਦੀ ਕਿਸੇ ਨੂੰ ਪੁੱਛਦੇ ਆ, ਭਟਕਦੇ ਫਿਰਦੇ ਆ, ਨਿਸ਼ਾਨ ਦਾ ਨਹੀਂ ਪਤਾ। ਹੁਣ ਦੋਨੋਂ ਸਲਾਹ ਕਰਦੇ ਆ ਤੇ ਲੰਗੜਾ ਕਹਿੰਦਾ, ਅੰਨ੍ਹਾ ਕਹਿੰਦਾ ਵੀ ਲੰਗੜੇ ਨੂੰ ਮੈਂ ਤੈਨੂੰ ਆਪਣੇ ਨਾ ਮੋਢਿਆਂ 'ਤੇ ਬਿਠਾ ਲੈਣਾ। ਮੋਢਿਆਂ 'ਤੇ ਬਿਠਾਉਣ ਦਾ ਮਤਲਬ ਹੁੰਦਾ ਉੱਪਰ ਰੱਖ ਲੈਣਾ ਸਿਰੇ 'ਤੇ, ਹੈ ਨਾ। ਇੱਕ ਹੋਰ ਵੀ ਇੱਦਾਂ ਡੂੰਘਾ ਵੀ ਆਪਾਂ, ਤੇ ਤੈਨੂੰ ਦਿਖਦਾ, ਤੂੰ ਮੈਨੂੰ ਦੱਸੀ ਜਾ ਤੇ ਮੈਂ ਤੁਰਿਆ ਜਾਂਦਾ ਵੀ ਮੈਂ ਤੁਰ ਸਕਦਾ। ਹੁਣ ਜਿਹੜਾ ਵਾ ਜਿਹਨੂੰ ਦਿਖ ਰਿਹਾ, ਜਿਹਨੂੰ ਇਨਫੋਰਮੇਸ਼ਨ ਮਿਲ ਰਹੀ ਹੈ, ਜਿਹਨੂੰ ਨੌਲੇਜ ਹੈਗੀ ਜਿਹਦੇ ਕੋਲ ਵੀ ਕਿੱਧਰ ਜਾਣਾ, ਉਹ ਰਾਹ ਦਿਖਾਈ ਜਾਂਦਾ ਤੇ ਸ਼ਰਧਾ।